Hello everyone, welcome or welcome back to my channel. B A semester two Punjabi compulsory the topic ਕਰ ਰਹੇ ਹਾਂ ਸਾਹਿਤਿਕ ਨਿਬੰਧ। ਸੋ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ। ਸਾਹਿਤਿਕ ਨਿਬੰਧ ਕੀ ਹੁੰਦਾ ਹੈ ਜਾਂ ਨਿਬੰਧ ਕੀ ਹੁੰਦਾ ਹੈ, ਇਸ ਦੀਆਂ ਤੱਤ ਅਤੇ ਵਿਸ਼ੇਸ਼ਤਾਵਾਂ ਲਿਖੋ, ਪ੍ਰਕਾਰ ਲਿਖੋ। ਤਿੰਨੇ ਕੰਸੈਪਟ ਜਿਹੜੇ ਨੇ ਆਪਾਂ ਇਹਦੇ ਵਿੱਚ ਪੜਾਂਗੇ ਨਿਬੰਧ ਦੇ ਵਿੱਚ, ਕਿ ਇਹਦੇ ਤੱਤ ਕੀ ਹੁੰਦੇ ਨੇ, ਯਾਨੀ ਕਿ ਵਿਸ਼ੇਸ਼ਤਾਵਾਂ, ਯਾਨੀ ਕਿ ਪ੍ਰਰੂਪ ਕੀ ਹੁੰਦੇ ਨੇ, ਅਤੇ ਨਾਲ ਹੀ ਇਸ ਦੀਆਂ ਕਿਸਮਾਂ ਦਾ ਵੀ ਜ਼ਿਕਰ ਕਰਾਂਗੇ। ਸੋ ਵੀਡੀਓ ਬਹੁਤ ਹੀ ਜ਼ਿਆਦਾ ਯੂਜ਼ਫੁਲ ਅਤੇ ਇੰਪੋਰਟੈਂਟ ਹੋਣ ਵਾਲਾ ਹੈ। ਪਹਿਲਾਂ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਐਂਡ ਫਟਾਫਟ ਪਹਿਲਾਂ ਲਾਈਕ ਕਰ ਦਿਓ, because ਬਹੁਤ ਸਾਰੇ ਬੱਚੇ ਲਾਈਕ ਨਹੀਂ ਕਰਦੇ ਹੈਗੇ, ਭੁੱਲ ਜਾਂਦੇ ਨੇ, ਸੋ ਲਾਈਕ ਕਰ ਦਿਓ। ਸੋ ਨਿਬੰਧ ਕੀ ਹੁੰਦਾ ਹੈ? ਨਿਬੰਧ ਜਿਹੜਾ ਹੈ ਉਹ ਪੰਜਾਬੀ ਸਾਹਿਤ ਦਾ ਇੱਕ ਵਾਰਤਕ ਭਾਗ ਹੈ, ਬਹੁਤ ਹੀ ਅਹਿਮ ਭੂਮਿਕਾ ਨਿਭਾਉਂਦਾ ਹੈ। ਨਿਬੰਧ ਜਿਹੜਾ ਹੈ ਉਹ ਰਾਈਟਰ ਦਾ ਵਿਅਕਤੀਤਵ ਉਭਾਰ ਕੇ ਅੱਗੇ ਲੈ ਕੇ ਆਉਂਦਾ ਕਿ ਉਹ ਵਿਚਾਰ ਕੀ ਨੇ ਰਾਈਟਰ ਦੇ, ਠੀਕ ਹੈ, ਉਹ ਆਪਣੇ ਵਿਚਾਰ ਲਿਖਦਾ ਤਾਂ ਉਸਨੂੰ ਨਿਬੰਧ ਕਹਿੰਦੇ ਆ। ਨਿਬੰਧ ਗੱਦ ਦੀ ਕਸਵੱਟੀ ਹੈ, ਮਤਲਬ ਗਦ ਦਾ ਹੀ ਇੱਕ ਪਾਰਟ ਹੈ, ਉਹਦੇ ਪ੍ਰਗਟਾਵੇ ਦੇ ਲਈ ਜਿਹੜਾ ਹੈਗਾ ਸਵੈ ਪ੍ਰਗਟਾਵੇ ਦਾ ਇੱਕ ਸਾਧਨ ਹੈ। ਵੈਸਟਰਨ ਕਲਚਰ ਤੋਂ ਜਿਹੜਾ ਹੈ ਨਿਬੰਧ ਆਇਆ। ਹਰ ਪ੍ਰਕਾਰ ਦੇ ਵਿਚਾਰ ਇਸ ਰਾਹੀਂ ਪ੍ਰਗਟਾਏ ਜਾ ਸਕਦੇ ਨੇ। ਕੋਈ ਵੀ ਅਸੀਂ ਆਪਣੇ ਵਿਚਾਰ ਪ੍ਰਗਟ ਕਰਨੇ ਨੇ, ਕੋਈ ਵੀ ਰਾਈਟਿੰਗ ਕਰਨਾ ਚਾਹੁੰਦੇ ਹਾਂ, ਸੋ ਅਸੀਂ ਜਿਹੜਾ ਹੈ ਨਿਬੰਧ ਲਿਖਦੇ ਹਾਂ। ਨਿਬੰਧ ਦਾ ਅਗਰ ਆਪਾਂ ਡਿਕਸ਼ਨਰੀ ਵਰਡ ਕਹੀਏ ਤਾਂ ਇਹਦਾ ਅਰਥ ਹੈ ਬੰਨ੍ਹਣਾ, ਗੁੰਦਣਾ, ਇਕੱਠਾ ਕਰਨਾ। ਲੇਕਿਨ ਪਹਿਲਾਂ ਕੀ ਹੁੰਦਾ ਹੁੰਦਾ ਸੀ, ਭੋਜ ਪੱਤਰਾਂ ਦੇ ਉੱਤੇ ਲਿਖਿਆ ਜਾਂਦਾ ਸੀ, ਤਾਂ ਭੋਜ ਪੱਤਰਾਂ 'ਤੇ ਲਿਖ ਕੇ ਜਿਹੜਾ ਹੈ ਉਸਨੂੰ ਬੰਨ੍ਹਿਆ ਜਾਂਦਾ ਸੀ, ਇਸਨੂੰ ਨਿਬੰਧ ਕਹਿੰਦੇ ਹੁੰਦੇ ਸੀ। ਅੰਗਰੇਜ਼ੀ ਭਾਸ਼ਾ ਦੇ ਸ਼ਬਦ ਐਸੇ ਨੂੰ ਜਿਹੜਾ ਹੈ ਆਪਾਂ ਪੰਜਾਬੀ 'ਚ ਜਿਹੜਾ ਕਰਕੇ ਅਨੁਵਾਦ ਉਹਨੂੰ ਨਿਬੰਧ ਕਹਿੰਦੇ ਹਾਂ, ਲੇਕਿਨ ਉਸਦਾ ਅਤੇ ਇਸਦਾ ਥੋੜ੍ਹਾ ਜਿਹਾ ਡਿਫਰੈਂਸ ਹੈ। ਅੱਗੇ ਡਿਫਰੈਂਸ ਪੜਾਂਗੇ। ਪਹਿਲਾਂ ਨਿਬੰਧ ਕੀ ਹੁੰਦਾ ਸੀ? ਬੇਤਰਤੀਬਾ, ਉਗੜਾ ਦੁਗੜਾ ਹੋ ਜਾਂਦਾ ਸੀ, ਲੇਕਿਨ ਹੁਣ ਜਿਹੜਾ ਹੈ ਨਿਬੰਧ ਬਹੁਤ ਹੀ ਜ਼ਿਆਦਾ ਤਰਤੀਬਵਾਰ, ਕਰਮਬੱਧ ਤਕਨੀਕ ਦੇ ਤੌਰ ਦੇ ਉੱਤੇ ਜਿਹੜਾ ਹੈਗਾ ਇਸਨੂੰ ਪੂਰਾ ਫਲੋ 'ਚ ਲਿਖਿਆ ਜਾਂਦਾ ਹੈ। ਫਾਈਨ, ਹਰੇਕ ਚੀਜ਼ ਦਾ ਇਹਦੇ ਵਿੱਚ ਭਾਸ਼ਾ ਦਾ, ਸਟੀਕਤਾ ਦਾ, ਸਵਾਦ ਦਾ ਧਿਆਨ ਰੱਖਿਆ ਜਾਂਦਾ। ਪਰਿਭਾਸ਼ਾਵਾਂ ਦੀ ਗੱਲ ਕਰੀਏ ਤਾਂ ਪਰਿਭਾਸ਼ਾ ਦੇ ਔਸਬਰਨਸ ਕਹਿ ਰਹੇ ਨੇ, ਨਿਬੰਧ ਕਿਸੇ ਸਮਿਅਕ ਵਿਸ਼ੇ 'ਤੇ ਲਿਖੇ, ਮਤਲਬ ਕੋਈ ਸਮਿਅਕ ਟਾਈਮ ਦੇ ਅਕੋਰਡਿੰਗ। ਹੁਣ ਲਾਈਕ ਮੈਂ ਕੋਵਿਡ ਦੇ ਉੱਤੇ ਕੋਈ ਵੀ ਨਿਬੰਧ ਲਿਖਾਂ ਤਾਂ ਉਹ ਸਮੇਂ ਦੇ ਅਕੋਰਡਿੰਗ ਹੈ, ਤਾਂ ਹਲਕੇ ਫੁਲਕੇ ਲੇਖ ਨੂੰ ਅਸੀਂ ਨਿਬੰਧ ਕਹਿ ਦਿੰਦੇ ਹਾਂ। ਸੈਂਟ ਬਿਊਵ ਕਹਿ ਰਹੇ ਨੇ, ਨਿਬੰਧ ਸਾਹਿਤ ਅਭਿਵਿਅਕਤੀ, ਮਤਲਬ ਜੋ ਸਾਹਿਤਿਕ ਤੌਰ 'ਤੇ ਸਾਡੇ ਅੰਦਰ ਮਨ ਤੋਂ ਵਿਚਾਰ ਨਿਕਲਦੇ ਨੇ ਉਹੀ ਹੈ। ਸੋ ਪਹਿਲਾਂ ਕੀ ਹੁੰਦਾ ਸੀਗਾ, ਇਹ ਬਹੁਤ ਔਖਾ ਸੀ ਪਰ ਸੁਆਦਲਾ ਹੈ। ਇਸ ਵਿੱਚੋਂ ਲੇਖਕ ਦੀ ਗੰਭੀਰਤਾ ਝਲਕਦੀ ਹੈ ਅਤੇ ਗਾਗਰ ਵਿੱਚ ਸਾਗਰ ਭਰਨ ਦੀ ਜਾਣਕਾਰੀ ਮਿਲਦੀ ਹੈ, ਮਤਲਬ ਥੋੜ੍ਹੇ ਜਿਹੇ ਸ਼ਬਦਾਂ 'ਚ ਬਹੁਤ ਕੁਝ ਕਿਹਾ ਜਾਂਦਾ ਹੈ। ਫਾਈਨ, ਅਤੇ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਨਿਬੰਧ ਗਦ ਦਾ ਉਹ ਸਾਹਿਤਿਕ ਰੂਪ ਹੈ ਜਿਸ 'ਚ ਇੱਕ ਸੀਮਤ ਆਕਾਰ 'ਚ ਰਹਿ ਕੇ ਜਿਹੜਾ ਨਿਬੰਧਕਾਰ ਹੈ ਉਹ ਬਹੁ ਰੰਗੇ ਸੰਸਾਰ ਪ੍ਰਤੀ ਆਪਣੀਆਂ ਭਾਵਨਾਵਾਂ ਅਤੇ ਵਿਚਾਰਾਂ ਨੂੰ ਸਾਡੇ ਸਾਹਮਣੇ ਪ੍ਰਗਟ ਕਰਦਾ।
ਹੁਣ ਲੇਖ ਅਤੇ ਨਿਬੰਧ 'ਚ ਕੀ ਅੰਤਰ ਹੈ? ਲੇਖ ਤੇ ਨਿਬੰਧ ਅੰਗਰੇਜ਼ੀ ਵਿੱਚ ਦੋਨੋਂ ਸਿਨੋਨਿਮਸ ਹੈ, ਸਮਾਨਾਰਥੀ ਹੈ, ਪਰ ਦੋਨੋਂ ਸੂਖਮ ਤਰੀਕੇ ਦੇ ਨਾਲ ਇਹਨਾਂ ਵਿੱਚ ਅੰਤਰ ਆਉਂਦੇ ਹੈ। ਸਿਮਿਲੈਰਿਟੀਜ਼ ਵੀ ਬਹੁਤ ਹੈ, ਬਟ ਡਿਸਸਿਮਿਲੈਰਿਟੀਜ਼ ਵੀ ਬਹੁਤ ਹੈ, ਮਤਲਬ ਸੰਬੰਧ ਵੀ ਹੈ ਤੇ ਅੰਤਰ ਵੀ ਹੈ। ਵਿਸ਼ਾ, ਸ਼ੈਲੀ ਅਤੇ ਉਦੇਸ਼ਾਂ ਦੇ ਵਿੱਚ ਇਹਨਾਂ ਦੇ ਦੋਨਾਂ ਦੇ, ਨਿਬੰਧ ਅਤੇ ਲੇਖ ਦੇ ਅੰਤਰ ਪਾਇਆ ਜਾਂਦਾ ਹੈ। ਲੇਖ ਭਾਵ ਪ੍ਰਧਾਨ ਹੁੰਦੇ ਨੇ, ਲੇਕਿਨ ਨਿਬੰਧ ਹੁੰਦੇ ਵਿਚਾਰ, ਆਪਣੇ ਵਿਚਾਰ ਪ੍ਰਗਟ ਕੀਤੇ ਜਾਂਦੇ ਨੇ। ਲੇਖ ਦੇ ਵਿੱਚ ਭਾਵ, ਲੇਖ ਅੰਤਰਮੁਖੀ ਹੁੰਦਾ, ਆਪਣੇ ਮਨ ਦੇ ਵਿਚਾਰ ਹੁੰਦੇ, ਪਰ ਨਿਬੰਧ ਜਿਹੜਾ ਹੈ ਬਾਹਰਮੁਖੀ ਹੁੰਦਾ। ਲੇਖ ਵਿੱਚ ਭਾਵ, ਨਿਬੰਧ ਅਤੇ ਤਰਕ ਪਾਇਆ ਜਾਂਦਾ ਹੈ। ਨਿਬੰਧ ਰਸਮੀ ਹੁੰਦਾ, ਬਿਲਕੁਲ ਫਾਰਮਲ, ਹਰੇਕ ਚੀਜ਼ ਦਾ ਧਿਆਨ ਨਿਬੰਧ 'ਚ ਰੱਖਿਆ ਜਾਂਦਾ। ਅਤੇ ਲੇਖ 'ਚ ਐਸਾ ਕੁਛ ਨਹੀਂ ਹੈ। ਲੇਖ 'ਚ ਤਾਂ ਮਤਲਬ ਐਗਜ਼ਾਮਪਲਸ ਹੋ ਗਿਆ ਹੈ ਨਾ, ਜੋ ਵੀ ਸਟੋਰੀਜ਼ ਵਿੱਚ ਹੀ ਹੈ ਨਾ, ਐਗਜ਼ਾਮਪਲਸ ਵਿਦ ਸਟੋਰੀਜ਼ ਜੋ ਆਉਂਦਾ ਆਉਣ ਦਿੰਦੇ ਹਾਂ ਆਪਾਂ ਲੇਖ 'ਚ। ਲੇਕਿਨ ਨਿਬੰਧ 'ਚ ਇਸ ਚੀਜ਼ ਦਾ ਧਿਆਨ ਰੱਖਿਆ ਜਾਂਦਾ ਕਿ ਕਿਹੜੀ ਭਾਸ਼ਾ ਕਿਵੇਂ ਸਰਲ ਤਰੀਕੇ ਨਾਲ ਫਲੋ ਚੱਲ ਰਿਹਾ ਹੈਗਾ, ਪੂਰੇ ਸੀਕੁਐਂਸ ਵਾਈਜ਼ ਚੱਲ ਰਹੀਆਂ ਚੀਜ਼ਾਂ, ਫਾਈਨ। ਲੇਖ ਦੀ ਬਣਤਰ ਵਿਰਲੀ ਹੁੰਦੀ ਹੈ, ਠੀਕ ਹੈ, ਇਹਦੇ ਵਿੱਚ ਵਿੱਚ ਗੈਪ ਹੁੰਦਾ, ਪਰ ਨਿਬੰਧ ਜਿਹੜਾ ਹੁੰਦਾ ਉਹ ਨਿਯਮਤ ਹੁੰਦਾ ਫਲੋ ਦੇ ਵਿੱਚ। ਹੁਣ ਇਹਦੇ ਕਰਾਂਗੇ ਤੱਤ ਵਿਸ਼ੇਸ਼ਤਾਵਾਂ। ਹੁਣ ਅਨੁਭਵ, ਨਿਬੰਧ ਵਿੱਚ ਵਿਚਾਰ ਅਤੇ ਮਨੁੱਖੀ ਅਨੁਭਵ ਪਾਇਆ ਜਾਂਦਾ, ਮਤਲਬ ਅਨੁਭਵ ਜਿਹੜਾ ਹੈ ਵਿਚਾਰ ਦੇ ਵਿੱਚ ਪਾਇਆ ਜਾਂਦਾ। ਇਹ ਰਸਮੀ ਹੁੰਦਾ, ਮਨੁੱਖੀ ਅਨੁਭਵਾਂ 'ਤੇ ਆਧਾਰਿਤ ਹੁੰਦੇ ਨੇ। ਜੋ ਅਨੁਭਵ ਕੀਤਾ ਜਾਂਦਾ, ਜੋ ਐਕਸਪੀਰੀਅੰਸ ਕੀਤਾ ਜਾਂਦਾ, ਉਹੀ ਲਿਖਿਆ ਜਾਂਦਾ। ਮਤਲਬ ਆਪਣੇ ਵਿਚਾਰ ਲਿਖੇ ਜਾਂਦੇ ਨੇ ਕਿ ਇਹ ਮੈਨੂੰ ਅਨੁਭਵ ਹੋਇਆ ਤਾਂ ਮੈਂ ਲਿਖਿਆ, ਤਾਂ ਭਾਵ ਜਿਹੜੇ ਨੇ ਇਹਦੇ ਵਿੱਚ ਨਹੀਂ ਲਿਖੇ ਜਾਂਦੇ। ਆਕਾਰ, ਨਿਬੰਧ ਦਾ ਆਕਾਰ ਛੋਟਾ ਹੁੰਦਾ, ਥੋੜ੍ਹੇ ਜਿਹੇ ਸੌਖੇ ਜਿਹੇ ਟਾਈਮ ਦੇ ਵਿੱਚ, ਵਿਹਲੇ ਜਿਹੇ ਟਾਈਮ 'ਚ ਆਪਾਂ ਪੜ੍ਹ ਸਕਦੇ ਹਾਂ। ਰਸਮੀ ਹੋਣ ਕਰਕੇ ਸਿਰਫ ਚਿੱਤਰਨ ਕਰਦਾ, ਸਾਹਿਤ ਦਾ ਇੱਕ ਰੂਪ ਹੈ। ਕੇਂਦਰੀ ਵਿਚਾਰ, ਕੇਂਦਰੀ ਵਿਚਾਰ ਹੁੰਦਾ ਇਹਦੇ ਵਿੱਚ, ਸੁਆਦਲੇ ਢੰਗ ਨਾਲ ਪੇਸ਼ ਕੀਤਾ ਜਾਂਦਾ, ਵਿਸ਼ੇ ਦਾ ਧਿਆਨ ਰੱਖਿਆ ਜਾਂਦਾ, ਬਿਲਕੁਲ ਵਿਸ਼ੇ ਤੋਂ ਇੱਧਰ ਉੱਧਰ ਨਹੀਂ ਭਟਕਿਆ ਜਾਂਦਾ, ਆਜ਼ਾਦੀ ਨਾਲ ਉਸਨੂੰ ਪੇਸ਼ ਕੀਤਾ ਜਾਂਦਾ। ਪ੍ਰਗਟਾ, ਪ੍ਰਗਟਾ ਆਪਣੇ ਜਿਹੜਾ ਹੈ ਸੁਤੰਤਰ ਰੂਪ 'ਚ ਕੀਤਾ ਜਾਂਦਾ ਵਿਚਾਰਾਂ ਦਾ, ਵਿਚਾਰਹੀਣ ਕਦੇ ਵੀ ਨਿਬੰਧ ਨਹੀਂ ਹੁੰਦਾ। ਭਾਸ਼ਾ ਸ਼ੈਲੀ ਬਹੁਤ ਹੀ ਡੂੰਘੇ ਭਾਵ ਹੁੰਦੇ ਨੇ, ਬਹੁਤ ਹੀ ਬੌਧਿਕ ਵਿਚਾਰ ਹੁੰਦੇ ਨੇ, ਖਾਸ ਤਰਤੀਬ 'ਚ ਪੇਸ਼ ਕੀਤੇ ਜਾਂਦੇ ਨੇ। ਭਾਸ਼ਾ ਸ਼ੈਲੀ ਸਰਲ, ਸਧਾਰਨ, ਤਕਨੀਕੀ, ਉਚੇਰੀ ਕਿਸਮ ਦੀ ਹੋਣੀ ਚਾਹੀਦੀ ਹੈ ਅਤੇ ਨਿਬੰਧ ਦੇ ਅਨੁਕੂਲ, ਅਕੋਰਡਿੰਗ ਹੋਣੀ ਚਾਹੀਦੀ ਹੈ, ਬਹੁਤੀ ਔਖੀ, ਬਹੁਤੀ ਸੌਖੀ ਨਹੀਂ ਹੋਣੀ ਚਾਹੀਦੀ। ਉਦੇਸ਼ਪੂਰਨ, ਨਿਬੰਧ ਲਿਖਣ ਪਿੱਛੇ ਨਿਬੰਧਕਾਰ ਦਾ ਕੋਈ ਨਾ ਕੋਈ ਉਦੇਸ਼, ਮੋਟਿਵ ਜ਼ਰੂਰ ਹੁੰਦਾ। ਆਪਣੇ ਵਿਚਾਰ ਜਿਹੜੇ ਨੇ, ਤਰਕਪੂਰਨ ਵਿਚਾਰ ਪਾਠਕਾਂ ਤੱਕ, ਦਰਸ਼ਕਾਂ ਤੱਕ ਪਹੁੰਚਾਉਣੇ ਜਿਹੜਾ ਹੈ ਉਹ ਨਿਬੰਧਕਾਰ ਦਾ ਮੁੱਖ ਉਦੇਸ਼ ਹੋਣਾ ਚਾਹੀਦਾ ਹੈ। ਤਕਨੀਕ ਅਤੇ ਲੜੀਬੱਧਤਾ, ਨਿਬੰਧ ਵਿੱਚ ਤਕਨੀਕ ਅਤੇ ਲੜੀਬੱਧਤਾ ਹੁੰਦੀ ਹੈ। ਉੱਗੇ ਦੁੱਗੇ ਵਿਚਾਰ ਇਸ ਵਿੱਚ ਸ਼ਾਮਿਲ ਨਹੀਂ ਕੀਤੇ ਜਾਂਦੇ, ਪੂਰੀ ਤਕਨੀਕ ਨਾਲ, ਪੂਰੀ ਲੜੀਬੱਧਤਾ ਦੇ ਨਾਲ ਇਹ ਚੱਲਦੇ ਹੈ, ਤਕਨੀਕ ਦਾ ਧਿਆਨ ਦਿੱਤਾ ਜਾਂਦਾ। ਲਾਸਟ ਵਿੱਚ ਆਪਾਂ ਗੱਲ ਕਰਾਂਗੇ ਕਿ ਕੁਝ ਪ੍ਰਸਿੱਧ ਨਿਬੰਧ। ਸੋ ਭਾਈ ਵੀਰ ਸਿੰਘ ਦੇ ਲਿਖੇ ਨੇ ਗੁਰੂ ਨਾਨਕ ਚਮਤਕਾਰ, ਕਲਗੀਧਰ ਚਮਤਕਾਰ, ਸੰਤ ਗਾਥਾ, ਪ੍ਰੋਫੈਸਰ ਪੂਰਨ ਸਿੰਘ ਦੀ ਖੁੱਲ੍ਹੇ ਲੇਖ, ਲਾਲ ਸਿੰਘ ਕਮਲਾ ਕਾਲੀ ਮਨ ਦੀ ਖੋਜ, ਮੌਤ ਰਾਣੀ ਦਾ ਘੁੰਡ, ਗੁਰਬਖਸ਼ ਸਿੰਘ ਪ੍ਰੀਤ ਲੜੀ ਬਹੁਤ ਹੀ ਫੇਮਸ ਰਾਈਟਰ ਨੇ, ਖੁੱਲ੍ਹਾ ਦਰ, ਧਰਮ ਮਨੁੱਖ।
ਹੁਣ ਆਉਂਦੇ ਆ ਨਿਬੰਧ ਦੀਆਂ ਕਿਸਮਾਂ ਤੇ। ਕਦੇ ਕਦੇ ਇਹਦੇ ਵਿੱਚੋਂ ਸ਼ਾਰਟ ਕੁਐਸਚਨ ਪੁੱਛ ਲਏ ਜਾਂਦੇ ਨੇ, ਤਿੰਨ ਤਿੰਨ ਚਾਰ ਚਾਰ ਲਾਈਨਾਂ ਦੇ। ਆਪਾਂ ਇਹਨੂੰ ਫਟਾਫਟ ਕੰਪਲੀਟ ਕਰਾਂਗੇ। ਸੋ ਨਿਬੰਧ ਦੋ ਤਰ੍ਹਾਂ ਦਾ ਹੁੰਦਾ ਹੈ, ਵਿਸ਼ਾ ਪ੍ਰਧਾਨ ਅਤੇ ਆਤਮ ਪ੍ਰਧਾਨ। ਵਿਸ਼ਾ ਪ੍ਰਧਾਨ ਚ ਵਿਸ਼ੇ ਨੂੰ ਫੋਕਸ ਕੀ, ਕੋਈ ਵਿਸ਼ਾ ਚੱਕ ਲਿਆ, ਲਾਈਕ ਫੋਰ ਐਗਜ਼ਾਮਪਲ ਦਹੇਜ ਪ੍ਰਥਾ ਚੱਕ ਲਿਆ, ਤਾਂ ਉਹਦੇ ਉੱਤੇ ਜਿਹੜਾ ਹੈ ਆਪਾਂ ਨੇ ਨਿਬੰਧ ਲਿਖਣਾ ਹੈ। ਇਹ ਵਰਣਾਤਮਕ ਹੁੰਦਾ ਜਾਂ ਬਿਰਤਾਂਤਕ। ਵਰਣਾਤਮਕ ਜਾਂ ਅਸੀਂ ਮਤਲਬ ਕਿ ਡਾਟਾ ਦੇ ਕੇ ਜਾਂ ਫਿਰ ਕੋਈ ਵੀ ਆਪਾਂ ਕਹਿ ਸਕਦੇ ਹਾਂ ਵੀ ਦਹੇਜ ਪ੍ਰਥਾ ਇਹ ਹੈ, ਉਹ ਹੈ, ਇੱਦਾਂ ਦਾ ਕੁਛ। ਬਿਰਤਾਂਤ ਜਦੋਂ ਕਿਸੇ ਦੇ ਨਾਲ ਹੋਇਆ ਵੀ ਸਾਡੇ ਪੜੋਸ ਦੇ ਵਿੱਚ ਇਹ ਚੀਜ਼ਾਂ ਹੋਈਆਂ ਨੇ, ਹੈ ਨਾ, ਇੰਨੇ ਪਰਸੈਂਟ ਲੜਕੀਆਂ ਨਾਲ ਹੋਇਆ ਯੇ ਵੋ, ਤਾਂ ਉਹ ਬਿਰਤਾਂਤ ਕੋਈ ਆਪਾਂ ਬਿਰਤਾਂਤ ਕਰ ਰਹੇ ਹਾਂ। ਆਤਮ ਪ੍ਰਧਾਨ ਹੋ ਗਿਆ ਜਿਹੜੇ ਸਾਡੇ ਮਨ ਦੇ ਵਿਚਾਰਾਂ ਦੇ ਵਿੱਚ ਹੁੰਦੇ ਨੇ, ਠੀਕ ਹੈ, ਵਿਚਾਰਾਤਮਕ, ਭਾਵਨਾਤਮਕ ਅਤੇ ਵਿਅਕਤੀਗਤ। ਤਾਂ ਇਹ ਦੋ ਪ੍ਰਕਾਰ ਦੇ ਹੁੰਦੇ ਨੇ। ਵਿਸ਼ਾ ਪ੍ਰਧਾਨ ਦੇ ਵਿੱਚ ਵਿਸ਼ੇ ਦੀ ਪ੍ਰਧਾਨਤਾ ਦੇਖੀ ਜਾਂਦੀ ਹੈ, ਬਿਰਤਾਂਤ ਰੂਪ 'ਚ ਵਰਣਨ ਆਧਾਰ 'ਤੇ ਹੁੰਦੇ ਨੇ। ਆਤਮਾ ਪ੍ਰਧਾਨ ਨਿਬੰਧ ਜਿਹੜੇ ਨੇ, ਵਿਚਾਰਾਂ, ਭਾਵਨਾਵਾਂ, ਵਿਅਕਤੀਗਤ ਵਿਚਾਰਾਂ ਦੀ ਪ੍ਰਧਾਨਤਾ ਇਹਨਾਂ 'ਚ ਪਾਈ ਜਾਂਦੀ ਹੈ। ਸੋ ਇਹ ਸੀ ਅੱਜ ਦਾ ਵੀਡੀਓ। ਹੋਪ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ ਔਰ ਤੁਹਾਡੇ ਲਈ ਇੰਪੋਰਟੈਂਟ ਵੀ ਹੋਏਗਾ। ਮਿਲਦੇ ਆਪਾਂ ਨਵੇਂ ਵੀਡੀਓ ਦੇ ਨਾਲ। ਧੰਨਵਾਦ।